ਇਹ ਹਿੱਸਾ ਲੈਣ ਆਏ ਜਾਂਦੇ ਮੈਂ ਆਣਾ ਕਦ ਲਿਆ, ਸਾਡਾ ਕੰਮ ਚੱਲਣ ਡਿਆ, ਕਦ ਲਿਆ?
ਉਹ ਮੈਨਿੰਗ ਡਿਪਾਰਟਮੈਂਟ ਦੇ ਅਸੀਂ।
ਤਾਂ ਡਿਪਾਰਟਮੈਂਟ ਉਹ ਅਸੀਂ ਜਾਣ ਨਹੀਂ ਦੇਣਾ। ਉਹ ਕੱਲਾ- ਉਹ ਉਹ ਕਮਾਦ ਦੀ ਨਿਸ਼ਾਨੀ ਸਾਡਾ ਖੇਤ ਪੱਧਰ ਕਰਕੇ ਜਾਣ ਦੇਣਾ ਅਸੀਂ। ਅਸੀਂ ਨਹੀਂ ਜਾਣ ਦੇਣਾ ਉਹਨਾਂ ਚਿਰ। ਤੁਸੀਂ ਡੱਕਣ ਆ ਗਏ ਇੱਥੇ, ਅਸੀਂ ਮਰੇ ਪਏ ਅਸੀਂ, ਮੈਂ ਪਟਾਉਣ ਡਿਆ।
ਉਹ ਤੂੰ ਪਟਾਉਂਦਾ ਪੱਧਰ ਅਸੀਂ ਅਸੀਂ ਤਾਂ ਹੀ ਆਨੇ ਉਹ ਨਾ ਹੋਵੇ ਚੁੱਕ ਕੇ ਦੂਜੇ ਲੈਣ ਪੱਧਰ, ਤੁਸੀਂ ਰਹਿ ਜਾਓ।
ਆਹੋ।
ਗਲਤ ਨੂੰ ਗਲਤ ਨੂੰ
ਨਹੀਂ ਨਹੀਂ ਨਹੀਂ, ਚਲੋ।
ਸਾਡੇ ਕੋਲ ਸਰ ਮੈਸੇਜ ਇਹ ਗਿਆ ਆ।
ਉਹਨਾਂ ਸਾਰਿਆਂ ਦਾ ਧਿਆਨ।
ਹੋਸ਼ ਮੈਂ ਸਾਰੀ ਦਿਹਾੜੀ ਆਈਜੀ ਡੀਆਈਜੀ ਅਫਸਰਾਂ ਨਾਲ ਰਹਿਣਾ ਮੈਂ ਮੈਂ ਹਾਂ, ਸਾਡੇ ਉਜੜੇ ਪਏ, ਸਾਡਾ ਹੋਸ਼ ਨਹੀਂ ਟਿਕਾਣੇ ਹੈਗਾ।
ਸਾਨੂੰ ਉਹਨੇ ਕਹਿੰਦਾ ਹਿੱਸਾ ਲੈਣਾ।
ਆਹੋ। ਤਾਂ ਮੈਂ ਤਾਂ ਇਹੀ ਕਹਿਣਾ ਤਾਂ ਤੁਸੀਂ ਸਾਡੇ ਨਾਲ ਗੱਲ ਕਰੋ ਤਾਂ
ਉਹਨੇ ਗੱਲ ਕੋਈ ਨਹੀਂ, ਗੱਲ ਸੁਣ।
ਪੁੱਛ ਲੈ, ਗੱਲ ਕਰ।
ਮੈਡਮ ਚੱਜ ਦੀ ਅਸੀਂ- ਆਹ ਤੁਹਾਨੂੰ ਚੱਜ ਦੀ ਹੈਗੀ ਆ ਗਰੀਬਾਂ ਦੇ ਵਿੱਚ ਆ ਕੇ ਜੀ।
ਅਸੀਂ ਬੰਦੇ ਖੜੇ ਆ ਨਾ, ਤੁਹਾਨੂੰ ਕਿਹਾ ਕੀ ਆ? ਦੱਸੋ ਸਾਰੇ ਬੰਦੇ ਕਿਹਾ ਕੀ ਆ?
ਇਹ ਸਾਰੇ ਡਰ ਕੇ ਕਈ ਕੋਈ ਕਿਤੇ ਭੱਜ ਗਿਆ, ਕੋਈ ਕਿਤੇ ਭੱਜ ਗਿਆ।
ਦੱਸ ਕਿਹੜੇ ਬੰਦੇ ਨੂੰ ਕੀ ਕਿਹਾ ਸੀ?
ਹੈ ਕੱਲ
ਉਹ ਕੋਈ ਸਰ ਨਾਲ ਗੱਲ ਤਾਂ ਕਰ ਰਹੇ, ਕਿਹੜੀ ਗੱਲ?
ਮੈਂ ਪੰਜਾਬ ਪੰਜਾਬ ਦੇ ਵਿੱਚ ਗੱਲ ਕਰਦਾ, ਉਹਦਾ ਪੰਜਾਬ ਪ੍ਰਧਾਨ ਆ ਮੈਂ, ਕਿਤੇ ਐਵੇਂ ਨਹੀਂ ਗੱਲ ਕਰਦਾ, ਮੈਂ ਵੀ ਕਬਦੇ ਕਿੰਨੇ ਤੇ ਕਰਦਾ ਪਿਆ।
ਬਿਹਾਰ ਦਾ ਭਈਆ।
ਆਹ ਤਾਂ ਸਾਨੂੰ ਕੀ ਪਤਾ ਹਰ
ਉਹ ਸਰ ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ।
ਸਾਡਾ ਤੂੰ ਧਿਆਨ ਨਾਲ ਗੱਲ ਕਰੀ।
ਧਿਆਨ ਨਾਲ ਗੱਲ ਕਰੀ।
ਹਾਂ, ਆਰਾਮ ਨਾਲ ਹੀ ਆ ਅਸੀਂ। ਹਾਂ, ਤੇ ਬਣ ਡਈ ਆ, ਮੈਨੂੰ ਡਰ ਕਿਹਦਾ?
ਉਹ ਕੋਈ ਨਹੀਂ ਡਰ, ਮੁੱਦੇ ਤੇ ਗੱਲ ਕਰੋ, ਕੋਈ ਗੱਲ ਨਹੀਂ।
ਉਹਨਾਂ ਜ਼ਮੀਨ 'ਚ ਆ ਸਾਰੇ ਬੰਦੇ ਕਿੰਨੇ ਬੰਦੇ ਖੜੇ ਇੱਥੇ?
ਇਹ ਤਾਂ ਕੋਰਟ ਦੇ ਆਰਡਰ ਆ ਕਿਸਾਨਾਂ ਕੋਲ। ਹਾਂ ਹਾਂ।
ਇਹ ਜ਼ਮੀਨ ਪੁੱਛਦੇ ਵੀ ਕਿਹਦੀ ਆ?
ਤੁਸੀਂ ਬੰਦੇ ਕਿਉਂ ਭਜਾਏ ਸਾਡੇ ਉੱਥੋਂ? ਸਾਨੂੰ ਇਹ ਦੱਸੋ ਵੀ ਬੰਦੇ ਕਿਉਂ ਭੱਜੇ ਸਾਡੇ ਉੱਥੋਂ, ਗਰੀਬ ਬੰਦੇ ਹੈ।
ਡਾਕਟਰ ਚੁੱਪ ਕਰ ਜਾਣ।
ਜਿਹੜੇ ਬੰਦੇ ਪੁ- ਪੁਲਿਸ ਨੂੰ ਵੇਖ ਕੇ ਭੱਜਦੇ। ਹਾਂ ਹਾਂ।
ਪਤਾ ਤੁਹਾਡਾ ਨੁਕਸਾਨ ਹੋਇਆ ਵਾ, ਤੁਹਾਨੂੰ ਗੁੱਸਾ ਤਾਂ ਆਉਂਦਾ ਵਾ।
ਆਹੋ, ਇਹ ਆ ਗਿਆ ਵੱਡਾ, ਤੂੰ ਨਵਾਂ ਹੀ ਭਰਤੀ ਹੋਇਆ। ਹਾਂ ਹਾਂ।
ਉਹ ਪੁੱਛਣ ਆਇਆ ਆਪਾਂ।
ਰੇਤਾ ਤੇ ਕਿਸਾਨ ਦਾ ਖੇਤ ਦੇ ਤਹਿਤ ਜਿਹੜਾ ਚੁੱਕਣ ਡੇ ਆ ਤੇ ਆ ਮੈਨਿੰਗ ਵਾਲੇ ਹਿੱਸਾ ਲੈਣ ਆ ਗਿਆ। ਇਹ ਪਾ ਕਿਹੜਾ ਮੈਨਿੰਗ ਵਾਲਾ ਹਿੱਸਾ, ਕਿਹਦਾ ਕਾਹਦਾ ਹਿੱਸਾ ਦਈਏ ਇਹਨਾਂ ਨੂੰ? ਇਹ ਹਿੱਸਾ ਲੈਣ ਆ ਜਾਂਦੇ ਮੈਂ ਆਣਾ ਕਦ ਲਿਆ, ਸਾਡਾ ਕੰਮ ਚੱਲਣ ਡਿਆ, ਕਦ ਲਿਆ?
ਉਹ ਮੈਨਿੰਗ ਡਿਪਾਰਟਮੈਂਟ ਦੇ ਅਸੀਂ।
ਤਾਂ ਡਿਪਾਰਟਮੈਂਟ ਉਹ ਅਸੀਂ ਜਾਣ ਨਹੀਂ ਦੇਣਾ। ਉਹ ਕੱਲਾ- ਉਹ ਉਹ ਕਮਾਦ ਦੀ ਨਿਸ਼ਾਨੀ ਸਾਡਾ ਖੇਤ ਪੱਧਰ ਕਰਕੇ ਜਾਣ ਦੇਣਾ ਅਸੀਂ। ਅਸੀਂ ਨਹੀਂ ਜਾਣ ਦੇਣਾ ਉਹਨਾਂ ਚਿਰ। ਤੁਸੀਂ ਡੱਕਣ ਆ ਗਏ ਇੱਥੇ, ਅਸੀਂ ਮਰੇ ਪਏ ਅਸੀਂ, ਮੈਂ ਪਟਾਉਣ ਡਿਆ।
ਉਹ ਤੂੰ ਪਟਾਉਂਦਾ ਪੱਧਰ ਅਸੀਂ ਅਸੀਂ ਤਾਂ ਹੀ ਆਨੇ ਉਹ ਨਾ ਹੋਵੇ ਚੁੱਕ ਕੇ ਦੂਜੇ ਲੈਣ ਪੱਧਰ, ਤੁਸੀਂ ਰਹਿ ਜਾਓ।
ਆਹੋ।
ਗਲਤ ਨੂੰ ਗਲਤ ਨੂੰ
ਨਹੀਂ ਨਹੀਂ ਨਹੀਂ, ਚਲੋ।
ਸਾਡੇ ਕੋਲ ਸਰ ਮੈਸੇਜ ਇਹ ਗਿਆ ਆ।
ਉਹਨਾਂ ਸਾਰਿਆਂ ਦਾ ਧਿਆਨ।
ਹੋਸ਼ ਮੈਂ ਸਾਰੀ ਦਿਹਾੜੀ ਆਈਜੀ ਡੀਆਈਜੀ ਅਫਸਰਾਂ ਨਾਲ ਰਹਿਣਾ ਮੈਂ ਮੈਂ ਹਾਂ, ਸਾਡੇ ਉਜੜੇ ਪਏ, ਸਾਡਾ ਹੋਸ਼ ਨਹੀਂ ਟਿਕਾਣੇ ਹੈਗਾ।
ਸਾਨੂੰ ਉਹਨੇ ਕਹਿੰਦਾ ਹਿੱਸਾ ਲੈਣਾ।
ਆਹੋ। ਤਾਂ ਮੈਂ ਤਾਂ ਇਹੀ ਕਹਿਣਾ ਤਾਂ ਤੁਸੀਂ ਸਾਡੇ ਨਾਲ ਗੱਲ ਕਰੋ ਤਾਂ
ਉਹਨੇ ਗੱਲ ਕੋਈ ਨਹੀਂ, ਗੱਲ ਸੁਣ।
ਪੁੱਛ ਲੈ, ਗੱਲ ਕਰ।
ਮੈਡਮ ਚੱਜ ਦੀ ਅਸੀਂ- ਆਹ ਤੁਹਾਨੂੰ ਚੱਜ ਦੀ ਹੈਗੀ ਆ ਗਰੀਬਾਂ ਦੇ ਵਿੱਚ ਆ ਕੇ ਜੀ।
ਅਸੀਂ ਬੰਦੇ ਖੜੇ ਆ ਨਾ, ਤੁਹਾਨੂੰ ਕਿਹਾ ਕੀ ਆ? ਦੱਸੋ ਸਾਰੇ ਬੰਦੇ ਕਿਹਾ ਕੀ ਆ?
ਇਹ ਸਾਰੇ ਡਰ ਕੇ ਕਈ ਕੋਈ ਕਿਤੇ ਭੱਜ ਗਿਆ, ਕੋਈ ਕਿਤੇ ਭੱਜ ਗਿਆ।
ਦੱਸ ਕਿਹੜੇ ਬੰਦੇ ਨੂੰ ਕੀ ਕਿਹਾ ਸੀ?
ਹੈ ਕੱਲ
ਉਹ ਕੋਈ ਸਰ ਨਾਲ ਗੱਲ ਤਾਂ ਕਰ ਰਹੇ, ਕਿਹੜੀ ਗੱਲ?
ਮੈਂ ਪੰਜਾਬ ਪੰਜਾਬ ਦੇ ਵਿੱਚ ਗੱਲ ਕਰਦਾ, ਉਹਦਾ ਪੰਜਾਬ ਪ੍ਰਧਾਨ ਆ ਮੈਂ, ਕਿਤੇ ਐਵੇਂ ਨਹੀਂ ਗੱਲ ਕਰਦਾ, ਮੈਂ ਵੀ ਕਬਦੇ ਕਿੰਨੇ ਤੇ ਕਰਦਾ ਪਿਆ।
ਬਿਹਾਰ ਦਾ ਭਈਆ।
ਆਹ ਤਾਂ ਸਾਨੂੰ ਕੀ ਪਤਾ ਹਰ
ਉਹ ਸਰ ਕੋਈ ਗੱਲ ਨਹੀਂ, ਤੁਸੀਂ ਗੱਲ ਕਰੋ।
ਸਾਡਾ ਤੂੰ ਧਿਆਨ ਨਾਲ ਗੱਲ ਕਰੀ।
ਧਿਆਨ ਨਾਲ ਗੱਲ ਕਰੀ।
ਹਾਂ, ਆਰਾਮ ਨਾਲ ਹੀ ਆ ਅਸੀਂ। ਹਾਂ, ਤੇ ਬਣ ਡਈ ਆ, ਮੈਨੂੰ ਡਰ ਕਿਹਦਾ?
ਉਹ ਕੋਈ ਨਹੀਂ ਡਰ, ਮੁੱਦੇ ਤੇ ਗੱਲ ਕਰੋ, ਕੋਈ ਗੱਲ ਨਹੀਂ।
ਉਹਨਾਂ ਜ਼ਮੀਨ 'ਚ
ਆਹੋ, ਇਹ ਤਾਂ ਕੋਰਟ ਦੇ ਆਰਡਰ ਆ ਕਿਸਾਨਾਂ ਕੋਲ।
ਸਾਰੇ ਬੰਦੇ ਕਿੰਨੇ ਬੰਦੇ ਖੜੇ ਇੱਥੇ?
ਹਾਂ ਹਾਂ,
ਉਹ ਸਮਝ ਗਿਆ ਕੋਈ ਨਹੀਂ ਸਰ,
ਇਹ ਜ਼ਮੀਨ ਪੁੱਛਦੇ ਵੀ ਕਿਹਦੀ ਆ?
ਤੁਸੀਂ ਬੰਦੇ ਕਿਉਂ ਭਜਾਏ ਸਾਡੇ ਉੱਥੋਂ? ਸਾਨੂੰ ਇਹ ਦੱਸੋ ਵੀ ਬੰਦੇ ਕਿਉਂ ਭੱਜੇ ਸਾਡੇ ਉੱਥੋਂ, ਗਰੀਬ ਬੰਦੇ ਹੈ
ਡਾਕਟਰ ਚੁੱਪ ਕਰ ਜਾਣ।
ਜਿਹੜੇ ਬੰਦੇ ਪੁ- ਪੁਲਿਸ ਨੂੰ ਵੇਖ ਕੇ ਭੱਜਦੇ।
ਉਹ ਪਤਾ ਸਾਨੂੰ, ਪਤਾ ਤੁਹਾਡਾ ਨੁਕਸਾਨ ਹੋਇਆ ਵਾ, ਤੁਹਾਨੂੰ ਗੁੱਸਾ ਤਾਂ ਆਉਂਦਾ ਵਾ।
ਹਾਂ ਹਾਂ, ਆਹੋ ਆਹੋ, ਇਹ ਆ ਗਿਆ ਵੱਡਾ, ਤੂੰ ਨਵਾਂ ਹੀ ਭਰਤੀ ਹੋਇਆ। ਹਾਂ ਹਾਂ।
ਉਹ ਪੁੱਛਣ ਆਇਆ ਆਪਾਂ।